ਇਹ ਜੀ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ, ਜਿਹਦੇ ਵਿੱਚ ਸਾਨੂੰ ਇਹਨਾਂ ਇਨਫੋਰਮੇਸ਼ਨ ਆਈ ਸੀ ਕੋਈ ਝੂਲੇ ਦੇ ਵਿੱਚ ਦਿੱਕਤ ਆਈ ਹੈ ਤੇ ਉਹਦੇ ਕਰਕੇ ਦੋ ਲੇਡੀਜ਼ ਨੂੰ ਸੱਟ ਵੱਜੀ ਹੈ।
ਮੌਕੇ ਤੇ ਪਹੁੰਚੇ ਹੋ, ਕੀ ਕਾਰਨ ਹੈ, ਕੀ ਮਾਮਲਾ ਹੈ?
ਸਰ, ਮੈਂ Rajinder Kaushal, fire station officer incharge Patiala. ਤੇ ਸਾਨੂੰ ਸੂਚਨਾ ਮਿਲੀ ਸੀ ਇਸ ਤੋਂ ਵੀ ਉਰੇ ਕੋਈ ਇੰਸੀਡੈਂਟ ਹੋਇਆ, ਤਾਂ ਸਾਡੇ ਆਫਿਸ ਦਾ ਸੂਚਨਾ ਨਹੀਂ ਮਿਲੀ, ਪਰ ਮੈਨੂੰ ਕਿਸੇ ਤੋਂ ਸੂਚਨਾ ਮਿਲੀ ਸੀ। ਅਸੀਂ ਤੁਰੰਤ ਫਿਰ ਵੀ ਮੈਂ ਆਪਣੀ ਟੀਮ ਦੇ ਨਾਲ ਉਰੇ ਮੌਕੇ ਤੇ ਪਹੁੰਚਿਆ, ਤਾਂ ਮੌਕੇ ਤੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਕੋਈ ਝੂਲਾ ਇਹਨਾਂ ਦਾ ਡੈਮੇਜ ਹੋਇਆ, ਉਹਦੇ ਵਿੱਚ ਦੋ ਜਾਂ ਪਤਾ ਨਹੀਂ ਤਿੰਨ ਲੇਡੀਜ਼ ਹੈ ਜਿਹੜੀਆਂ ਇੰਜਰਡ ਹੋਈਆਂ ਤੇ ਉਹਨਾਂ ਨੂੰ ਵਰਧਮਾਨ ਹਸਪੀਟਲ 'ਚ ਲਿਜਾਇਆ ਗਿਆ। ਸਾਡੇ ਆਉਣ ਤੋਂ ਪਹਿਲਾਂ ਹੀ ਉਹ ਲਿਜਾਏ ਜਾ ਚੁੱਕੇ ਸੀ।
ਜਿਹੜੇ ਸੁਰੱਖਿਆ ਦੇ ਇੰਤਜ਼ਾਮ ਫਾਇਰ ਵਿਭਾਗ ਵੱਲੋਂ ਕੀਤੇ ਜਾਂਦੇ ਆ, ਕਰਵਾਏ ਜਾਂਦੇ ਆ, ਉਹ ਪੂਰੇ ਨੇ ਜੀ?
ਜੀ ਸਰ। ਸਰ, ਦੇਖੋ, 100% ਤਾਂ ਪੂਰੇ ਨਹੀਂ ਹੁੰਦੇ, ਇਹ ਹੈ ਵੀ ਆਲਮੋਸਟ ਪੂਰੇ ਹੈ ਜੀ ਸਰ।
ਸਰ, ਇਹ ਕੀ ਹੋਇਆ, ਮਤਲਬ 100%?
ਸਰ, 100% ਦੀ ਇਸ ਤਰ੍ਹਾਂ ਮਤਲਬ ਹੁੰਦਾ ਹੈ, ਕਈ ਵਾਰੀ ਕੋਈ ਇਕਵਿਪਮੈਂਟ ਰਹਿ ਜਾਂਦਾ ਹੈ, ਤਾਂ ਅਸੀਂ ਉਹਨਾਂ ਨੂੰ ਦੱਸਤਾ ਸੀਗਾ ਸਵੇਰੇ ਵੀ ਤੁਹਾਡੇ ਐਕਸਟਿੰਗੁਇਸ਼ਰ ਘੱਟ ਲੱਗੇ ਹੋਏ ਆ, ਤਾਂ ਉਹ ਅੱਜ ਪ੍ਰੋਵਾਈਡ ਕਰਵਾਉਣੇ ਸੀ ਉਹਨਾਂ ਨੇ।
ਬਿਨਾਂ ਇਹਨਾਂ ਨੂੰ ਝੂਲੇ ਕਿਵੇਂ ਚਲਾ ਲਏ ਜੀ? ਕਿਉਂਕਿ
ਸਰ, ਝੂਲਿਆਂ ਵਾਸਤੇ ਐਕਸਟਿੰਗੁਇਸ਼ਰ ਦੀ ਲੋੜ ਨਹੀਂ ਪੈਂਦੀ। ਸਾਡੀ ਜਿਹੜੀ ਫਾਇਰ ਨੋਰਮਸ ਹੈ ਜਾਂ ਜਿਹੜੇ ਫੂਡ ਸਟਾਲਸ ਹੈ ਜਾਂ ਜਿੱਥੇ ਜੈਨਸੈਟ ਹੈ, ਉੱਥੇ ਅਸੀਂ ਐਕਸਟਿੰਗੁਇਸ਼ਰ ਇੰਸਟਾਲ ਕਰਵਾ ਦਿੰਦੇ ਹਾਂ ਜਾਂ ਗੇਟ ਤੇ ਇੰਸਟਾਲ ਕਰਵਾ ਦਿੰਦੇ ਹਾਂ। ਸਰ, ਮੈਂ ਉਰੇ ਪਹੁੰਚਿਆ ਤਾਂ ਕਿਸੇ ਪ੍ਰਬੰਧਕ ਨਾਲ ਮੁਲਾਕਾਤ ਨਹੀਂ ਹੋਈ ਜੀ। ਨਹੀਂ, ਹਾਲੇ ਤੱਕ ਕੋਈ ਨਹੀਂ।
ਤੁਹਾਡੇ ਵੱਲੋਂ ਪਰਮਿਸ਼ਨ ਦਿੱਤੀ ਗਈ ਸੀ ਜੀ?
ਸਰ, ਬਿਲਕੁਲ ਪਰਮਿਸ਼ਨ ਦਿੱਤੀ ਹੋਈ ਸੀ।
ਤੇ ਸਰ, ਜਿਹੜੇ ਉਹ ਸਿਲੰਡਰ ਲਗਾਏ ਜਾਂਦੇ ਆ ਵੀ ਜਦੋਂ ਅੱਗ ਲੱਗ ਜੇ ਤੇ ਉਹ ਨਾਲ ਦੀ ਨਾਲ ਅੱਗ ਬੁਝਾ ਦਿੰਦੇ ਆ, ਉਹ ਘੱਟ ਦਿਖ ਰਹੇ ਆ ਜੀ ਇੱਥੇ।
ਜੀ ਸਰ। ਸਰ, ਦੇਖੋ, ਨੋਰਮਸ ਦੇ ਮੁਤਾਬਕ ਪੂਰੇ ਹੈਗੇ ਇਹਨਾਂ ਕੋਲ, ਥੋੜੇ ਜਿਹੇ ਘੱਟ ਸੀ ਜਿਹੜੇ ਮੈਂ ਸਵੇਰੇ ਇਹਨਾਂ ਨੂੰ ਕਹਿ ਕੇ ਗਿਆ ਵੀ ਉਹ ਘੱਟ ਲੱਗੇ ਆ, ਮੈਨੂੰ ਵੀ ਘੱਟ ਲੱਗੇ ਸੀ। ਮੈਂ ਇਹਨਾਂ ਨੂੰ ਸਵੇਰੇ ਕਹਿਤਾ ਸੀ ਵੀ ਉਹ ਪੂਰੇ ਕਰ ਦਿਓ।
ਸਰ, ਇਹ ਵਰਬਲੀ ਚੱਲਦਾ ਕੰਮ ਜੀ?
ਸਰ, ਨੰਬਰਸ ਨਹੀਂ ਹੁੰਦੇ ਕਈ ਵਾਰੀ। ਦੇਖੋ, ਸੁਣੋ, ਸਟਾਲ ਦੇ ਹਿਸਾਬ ਨਾਲ ਘੱਟ ਵੱਧ ਸਕਦੇ ਆ ਗਿਣਤੀ, ਕੋਈ ਪੱਕੀ ਗਿਣਤੀ ਨਹੀਂ ਹੁੰਦੀ।
ਵੱਡਾ ਮੇਲਾ ਲੱਗਿਆ, ਕਿੰਨੇ ਹੋਣੇ ਚਾਹੀਦੇ ਆ?
ਸਰ, ਅਪਰੋਕਸੀਮੇਟਲੀ ਦੇਖੋ, ਫੂਡ ਸਟਾਲਸ ਇਹਨਾਂ ਦੇ ਚਾਰ ਪੰਜ ਫੂਡ ਸਟਾਲਸ ਹੈਗੇ ਆ, ਪੰਜ ਛੇ ਫੂਡ ਸਟਾਲ ਹੈ, ਤਾਂ ਉੱਥੇ 6-7 ਸਿਲੰਡਰ ਤੇ ਇਹਨਾਂ ਦੇ ਗੇਟ ਤੇ ਹੈਗੇ ਆ ਲੱਗੇ ਹੋਏ, ਪਿੱਛੇ ਸਟਾਲਸ ਤੇ ਲੱਗੇ ਹੋਏ ਆ।
ਹੁੰਦਾ ਕਿ ਵਰਬਲੀ ਚੱਲ ਜਾਂਦਾ ਕੰਮ ਜੀ?
ਸਰ, ਨਹੀਂ, ਵਰਬਲੀ ਕਿਉਂ ਚੱਲਦਾ ਸਰ, ਰਿਟਨ ਚ ਹੈ ਸਰ।
ਥੋੜੇ ਘੱਟ ਸੀਗੇ ਤੇ ਅਸੀਂ ਕਿਹਾ
ਸਰ, ਘੱਟ ਜੇ ਮੈਂ ਚੈਕਿੰਗ ਕੀਤੀ ਸਰ, ਤਾਂ ਮੈਨੂੰ ਲੱਗਿਆ ਘੱਟ ਹੈ। ਮੈਨੂੰ ਦੇਖੋ, ਸਾਨੂੰ ਨਹੀਂ ਪਤਾ ਮੇਲੇ 'ਚ ਕਿੰਨਾ ਲੱਗਣਾ ਹੈ। ਮੇਲੇ ਦੀ ਪਰਮਿਸ਼ਨ ਹੋ ਗਈ, ਮੇਲੇ ਦੀ ਜਦ ਅਸੀਂ ਆ ਕੇ ਚੈੱਕ ਕੀਤਾ ਤਾਂ ਸਾਨੂੰ ਲੱਗਿਆ ਵੀ ਉਹ ਕੁਆਂਟੀਟੀ ਉਹਦੇ ਘੱਟ ਹੈ, ਅਸੀਂ ਉਹਨਾਂ ਨੂੰ ਕਹਿ ਦਿੱਤਾ।
ਚੈਕਿੰਗ ਕੀਤੀ ਸੀ ਤੁਸੀਂ?
ਸਰ, ਅੱਜ ਸਵੇਰੇ ਕੀਤੀ ਸੀ।
ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ?
ਸਰ, ਉਹ ਮੇਰੀ ਫੋਨ ਤੇ ਗੱਲ ਕੀਤੀ ਸੀ, ਉਹ ਕਹਿੰਦੇ ਸੀ ਚੰਡੀਗੜ੍ਹ ਹੈ ਜੀ ਤੇ ਸਾਡੇ ਉਰੇ ਬੰਦੇ ਹੈਗੇ ਬਸ ਮੈਨੂੰ।
ਤੁਹਾਡੇ ਰਿਕਾਰਡ ਦੇ ਮੁਤਾਬਕ ਕਿੰਨਿਆਂ ਦੀ ਐਕਸਟਿੰਗੁਇਸ਼ਰ ਕਿੰਨੇ ਲਾਏ ਗਏ ਆ?
ਸਾਡੇ ਰਿਕਾਰਡ। ਸਰ, ਮੇਰੇ ਹਿਸਾਬ ਚ ਆ ਗਿਆ ਵੀ 10 ਤੋਂ 12 ਸਿਲੰਡਰ ਲੱਗੇ ਹੋਏ ਨੇ।
ਤੇ ਫਾਇਰ ਬ੍ਰਿਗੇਡ ਦੀ ਵੈਨ ਵੀ ਲਗਾਈ ਗਈ ਹੈ ਜੀ?
ਸਰ, ਨਹੀਂ, ਸਾਡੇ ਵੱਲੋਂ ਕੋਈ ਵੈਨ। ਅਸੀਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਆਪ ਪ੍ਰਬੰਧ ਤੁਸੀਂ ਆਪਣੇ ਪੱਧਰ ਤੇ ਕਰਨੇ ਆ। ਦੇਖੋ, ਜੇ ਅਸੀਂ ਜਗ੍ਹਾ ਜਗ੍ਹਾ ਫਾਇਰ ਬ੍ਰਿਗੇਡ ਇੰਸਟਾਲ ਕਰਦੇ ਰਹੀਏ ਤਾਂ ਸ਼ਹਿਰ ਨੂੰ ਅਸੀਂ ਕਿਵੇਂ ਸੁਰੱਖਿਆ ਦੇਵਾਂਗੇ?
ਸਰ, ਇੱਥੇ ਕੋਈ ਹੈ ਜੀ ਜਿਹੜਾ ਹੁਣ ਤੁਹਾਨੂੰ ਮਿਲੇ ਜਾਂ ਸਾਨੂੰ ਮਿਲੇ?
ਸਰ, ਮੈਨੂੰ ਕੋਈ ਨਹੀਂ ਮਿਲਿਆ ਜੀ ਹਾਲੇ ਤੱਕ ਤਾਂ।
ਸਰ, ਐਡੀ ਵੱਡੀ ਗੱਲ ਹੋ ਗਈ ਹੈ, ਕੋਈ
ਸਰ, ਦੇਖੋ, ਇਸ ਮਾਮਲੇ 'ਚ ਮੈਂ ਕੁਛ ਨਹੀਂ ਨਾ ਦੱਸ ਸਕਦਾ ਵੀ ਮਿਲਿਆ ਨਹੀਂ, ਆਇਆ ਨਹੀਂ।
ਜੀ ਸਰ, ਜੀ ਸਰ।
ਕੌਸ਼ਲ ਸਾਹਿਬ, ਇੱਕ ਜਾਣਕਾਰੀ ਲੈਣੀ ਸੀ, ਜਿਹੜਾ ਇਹ ਪੂਰਾ ਗਰਾਊਂਡ ਹੁੰਦਾ, ਜਦੋਂ ਫਾਇਰ ਬ੍ਰਿਗੇਡ ਦੇਖਦਾ ਹੈ ਡਿਪਾਰਟਮੈਂਟ, ਤਾਂ ਐਂਟਰੀ ਗੇਟ ਕਿੰਨੇ ਨੇ ਤੇ ਐਗਜ਼ਿਟ ਕਿੰਨੇ?
ਜੀ ਸਰ, ਜੀ ਸਰ। ਸਰ, ਐਂਟਰੀ ਗੇਟ ਚਾਹੇ ਇੱਕ ਰੱਖ ਲੈਣ, ਠੀਕ ਹੈ, ਉਹ ਸਫੀਸ਼ੀਐਂਟ ਗੇਟ ਹੈ, ਚੌੜਾਈ ਗੇਟ ਠੀਕ ਹੈ। ਐਗਜ਼ਿਟ ਗੇਟ ਇਹਨਾਂ ਨੇ ਇੱਕ ਰੱਖਿਆ ਹੋਇਆ। ਐਮਰਜੈਂਸੀ ਐਗਜ਼ਿਟ ਇਹ ਕੀ ਕਰਦੇ ਆ, ਮੇਲਿਆਂ 'ਚ ਜੇ ਕੋਈ ਐਸੀ ਇਨਸੀਡੈਂਟ ਹੁੰਦਾ ਤਾਂ ਪਿੱਛੇ ਜਿਹੜੇ ਇਹਨਾਂ ਦੇ ਕੱਚੇ ਹੀ ਲੱਗੇ, ਟੀਨ ਲੱਗੇ ਹੋਏ ਆ, ਉਹਨਾਂ ਨੂੰ ਹਟਾ ਦਿੱਤਾ ਜਾਂਦਾ, ਉਹ ਐਮਰਜੈਂਸੀ ਐਗਜ਼ਿਟ ਬਣਾ ਦਿੰਦੇ ਆ।
ਯਾਨੀ ਕਿ ਬੱਸ ਵਾਲਾ ਕੰਮ ਹੈ ਵੀ ਜੇ ਬੱਸ ਪਲਟੇਗੀ, ਸ਼ੀਸ਼ਾ ਤੋੜਾਂਗੇ ਫਿਰ ਬਾਅਦ?
ਨਹੀਂ ਸਰ, ਨਹੀਂ, ਬੱਸ ਵਾਲਾ ਕੰਮ ਨਹੀਂ ਹੁੰਦਾ ਸਰ।
ਨਹੀਂ, ਫਿਰ ਟੀਨ ਸਰ।
ਇਹਨਾਂ ਨੇ ਆਪਣੀ ਸਿਕਿਉਰਿਟੀ ਵੀ ਦੇਖਣੀ ਹੁੰਦੀ ਹੈ, ਦੇਖੋ।
ਇੱਥੇ ਅੱਗ ਲੱਗ ਜੇ, ਬੱਚੇ ਭੱਜਣ ਤੇ ਉਹ ਬੱਚੇ ਪਹਿਲਾਂ ਟੀਨ ਨੂੰ ਪੱਟਣਗੇ?
ਜੀ ਸਰ। ਸਰ, ਐਗਜ਼ਿਟ ਗੇਟ ਵੱਡਾ ਹੈਗਾ ਇਹਨਾਂ ਦਾ, ਬਹੁਤ ਵੱਡਾ ਗੇਟ ਹੈ, ਐਗਜ਼ਿਟ ਗੇਟ ਹੈ ਇਸ। ਨਹੀਂ, ਮੈਂ ਦੇਖੋ,
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬਾਹਰਲਾ ਗੇਟ ਹੈ ਉਹ ਠੀਕ ਹੈ, it mean
exit gate ਇੱਕ, ਐਗਜ਼ਿਟ ਗੇਟ ਇਹਨਾਂ ਨੇ ਇੱਕ ਰੱਖਿਆ ਸੀ, ਦੋ ਕਹਿੰਦੇ ਆ। ਐਮਰਜੈਂਸੀ ਐਗਜ਼ਿਟ ਵੀ ਹੁੰਦਾ ਹੈ, ਇਹਨਾਂ ਦੇ ਐਮਰਜੈਂਸੀ ਐਗਜ਼ਿਟ ਪਿੱਛੇ ਰੱਖਿਆ ਵਾ ਸੀਗਾ।
ਕਈ ਨਿਯਮ ਇਹਨਾਂ ਨੇ ਛਿੱਕੂ ਦੇ ਟੰਗੇ ਹੋਏ ਨੇ।
ਸਰ, ਮੈਂ ਸਰ ਦੇਖੋ, ਪਿੱਛੇ ਵੀ ਐਗਜ਼ਿਟ ਗੇਟ ਹੈ, ਬਿਲਕੁਲ ਗਲਤ ਹੈ।
ਪਿੱਛੇ ਐਗਜ਼ਿਟ ਗੇਟ ਹੈ ਸਰ?
ਨਹੀਂ ਹੈ ਜੀ ਸਰ, ਨਹੀਂ ਹੈ।
It means ਗਲਤ ਹੈ।
ਹਾਂ, ਬਿਲਕੁਲ ਗਲਤ ਹੈ ਸਰ।
ਡਿਪਾਰਟਮੈਂਟ ਵੱਲੋਂ ਕੁਝ?
ਸਰ, ਮੈਂ ਦੱਸ ਰਿਹਾ, ਮੈਂ ਸਵੇਰੇ ਕਹਿ ਕੇ ਗਿਆ ਇਹਨਾਂ ਨੂੰ, ਜਿਹੜੀ ਜਿਹੜੀ ਮੈਨੂੰ ਕਮੀਆਂ ਲੱਗੀਆਂ ਸੀ, ਮੈਂ ਦੱਸ ਗਿਆ ਸੀ ਇਹਨਾਂ ਨੂੰ।
ਨਹੀਂ, ਜੇ ਹੁਣ ਕਮੀਆਂ ਪੂਰੀਆਂ ਨਹੀਂ ਹੋਈਆਂ ਤੇ ਤੁਸੀਂ
ਸਰ ਦੇਖੋ, ਮੈਨੂੰ ਹੁਣ ਜੇ ਹੁਣ ਤੱਕ ਕਾਰਵਾਈ ਕਰਾਂਗੇ, ਜਿਹੜੀ ਸਾਡੀ ਨੋਰਮਸ ਦੀ ਹਿਸਾਬ ਹੈ, ਜਿਹੜੇ ਪ੍ਰਸ਼ਾਸਨ ਸਾਨੂੰ ਦੱਸੂਗਾ ਤਾਂ ਅਸੀਂ ਕਾਰਵਾਈ ਕਰਾਂਗੇ।
ਕੀ ਕਰ ਰਿਹਾ ਜੀ?
ਇਹ ਜੀ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ ਹੈ, ਜਿਹਦੇ ਵਿੱਚ ਸਾਨੂੰ ਇਹਨਾਂ ਇਨਫੋਰਮੇਸ਼ਨ ਆਈ ਸੀ ਕੋਈ ਝੂਲੇ ਦੇ ਵਿੱਚ ਦਿੱਕਤ ਆਈ ਹੈ ਤੇ ਉਹਦੇ ਕਰਕੇ ਦੋ ਲੇਡੀਜ਼ ਨੂੰ ਸੱਟ ਵੱਜੀ ਹੈ, ਤੇ ਉਹ ਚੀਜ਼ ਨੂੰ ਇੱਥੇ ਮੌਕੇ ਤੇ ਆਏ ਹਾਂ, ਵੈਰੀਫਾਈ ਕਰ ਰਹੇ ਹਾਂ।
ਕੀ ਹਾਲਾਤ ਨੇ ਲੇਡੀ, ਕਿੰਨੇ ਜਣੇ ਸੀਗੇ ਜਿਹਨੇ ਸੱਟ ਵੱਜੀ?
ਦੋ ਲੇਡੀਜ਼ ਦੇ ਹੁਣ ਤੱਕ ਜੋ ਸਾਹਮਣੇ ਆਈ ਹੈ ਚੀਜ਼ ਜੀ, ਦੋ ਲੇਡੀਜ਼ ਦੇ ਸੱਟਾਂ ਵੱਜੀਆਂ ਨੇ, ਵਰਧਮਾਨ ਹਸਪੀਟਲ ਦੇ ਵਿੱਚ ਹੈਗੇ ਆ ਉਹ।
ਕਾਰਨ ਕੀ ਰਹੇ ਝੂਲੇ 'ਚ ਕੋਈ?
ਫਿਲਹਾਲ ਤੱਕ ਤਾਂ ਨਹੀਂ ਹੈ ਮੈਂ ਇਹਦੇ ਬਾਰੇ ਕਮੈਂਟ ਕਰ ਸਕਦਾ, ਮੈਂ ਮੌਕੇ ਤੇ ਪਹੁੰਚਿਆ ਤੁਹਾਡੇ ਸਾਹਮਣੇ।
ਸਰ, ਜਿਹੜਾ ਮੇਲਾ ਹੈਗਾ, ਇਹਦੇ ਉੱਪਰ ਐਨਓਸੀ ਸਾਰੀ ਲਿੱਤੀਆਂ ਪਈਆਂ ਇਹਨਾਂ ਨੇ, ਪਰਮਿਸ਼ਨਸ ਹੈਗੀਆਂ ਇਹਨਾਂ ਕੋਲ?
ਇਹ ਚੀਜ਼ ਸਾਰੀਆਂ ਚੀਜ਼ਾਂ ਵੈਰੀਫਾਈ ਹੋਣਗੀਆਂ।
ਸੇਫਟੀ ਇਕਵਿਪਮੈਂਟਸ ਵੀ ਨਜ਼ਰ ਆ ਰਹੀ ਜੀ ਕਿਤੇ ਕੋਈ ਫਾਇਰ ਤੋਂ ਲੈ ਕੇ ਸੇਫਟੀ ਇਕਵਿਪਮੈਂਟ?
ਮਤਲਬ ਕਿ ਮੈਂ ਮੌਕੇ ਤੇ ਪਹੁੰਚਿਆ ਹੀ ਹਾਂ, ਜਿਵੇਂ ਵੈਰੀਫਾਈ ਹੋ ਕੇ ਜੋ ਵੀ ਬਣਦਾ ਹੋਊਗਾ ਕਰ ਲਾਂ।
ਸਰ, ਕੋਈ ਮੈਨੇਜਮੈਂਟ ਦਾ ਜਿਹੜਾ ਉਹ ਹੈਗਾ ਤੁਹਾਨੂੰ ਕੋਈ ਮਿਲੇ ਜੀ? ਕੋਈ ਉਰੇ ਦਿਖ ਨਹੀਂ ਰਿਹਾ ਜੀ ਮੈਨੇਜਮੈਂਟ ਦਾ।
ਮੈਨੇਜਮੈਂਟ ਨਾਲ ਕੰਟੈਕਟ ਕਰ ਰਹੇ ਹਾਂ, ਆ ਰਹੇ ਆ।
ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਏਗੀ ਜੀ ਇਹਨਾਂ ਤੇ ਜੀ?